ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ, ਠੀਕ ਆ ਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਦੋ ਮੱਝਾਂ ਦਿਖਾ ਰਹੇ ਆ ਭਰਾਵਾਂ ਨੂੰ, ਸ਼ੌਂਕ ਪੂਰਾ ਕਰਨਾ ਤੁਹਾਡਾ ਅੱਜ, ਠੀਕ ਆ ਜੀ। ਨੀਲੀ ਰਾਵੀ ਦੀ ਬੜੇ ਚਿਰਾਂ ਤੋਂ ਡਿਮਾਂਡ ਕਰਦੇ ਸੀ ਵੀਰ। ਤੇ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਲੈ ਵੀ ਸਾਨ੍ਹਾਂ ਵਰਗੀਆਂ ਮੱਝਾਂ ਨੂੰ ਸਾਹ ਨੇ ਸਾਂਭਿਆ ਜੀ।
ਮੈਂ ਨਾ ਸੰਧੂ ਸਾਹਿਬ ਉਹ ਗੱਲ ਹੀ ਹੋ ਗਈ ਕਿ ਸੂਣਾ ਹੀ ਲਿਆ ਕਰਨਾ ਨੀਲੀ ਰਾਵੀ ਤੇ, ਤੇ ਬੂਰੀ ਤੇ ਜ਼ਿਆਦਾ ਕੰਮ ਕਰਾਂਗੇ ਆਪਾਂ।
ਹੈ ਬੱਲੇ ਜਵਾਨਾ। ਲੈ ਵੀ
ਜਿਹੜੇ ਵੀਰ ਨੇ ਵੀ ਲੈਣੀ ਆ, ਉਧਰ ਵੀ ਆਪਾਂ ਨੀਲੀ ਦੀ ਪਾਈ ਸੀ, ਅੱਜ ਵੀ ਆਪਾਂ ਜੋੜਾ ਨੀਲੀ ਦਾ ਪਾਤਾ ਜੀ।
ਆ ਬਾਜਾ ਬਾਜਾ, ਉਦੋਂ ਵੀ ਕਰਾ ਗਈ ਉਹ।
ਉਹ ਵੀ ਕਰਾ ਗਈ ਤੇ ਇਹ ਵੀ ਕਰਾਉਣਗੀਆਂ ਸੰਧੂ ਸਾਹਿਬ।
ਲੈ ਵੀ ਸੂਆ ਦੋਵਾਂ ਦਾ ਦੂਜਾ ਹੀ।
ਦੂਜਾ ਦੂਜਾ ਹੀ।
ਲਓ ਜੀ, ਦੂਜੇ ਦੂਜੇ ਸੂਵੇ ਤੁਹਾਨੂੰ ਮੱਝਾਂ ਦਿਖਾ ਰਹੇ ਹਾਂ ਦੋਸਤੋ। ਨੀਲੀ ਰਾਵੀ ਦੇ ਤੋਹਫੇ ਚੱਕੋ। ਬੜੇ ਵੀਰਾਂ ਦਾ ਸ਼ੌਂਕ ਝਟਕਿਆ ਫਿਰਦਾ ਸੀ, ਦੋ ਤਿੰਨਾਂ ਦਿਨਾਂ ਤੋਂ ਫੋਨ ਕਾਲਾਂ ਕਰਦੇ ਸੀ ਵੀ ਵੀਰੇ ਮੱਝਾਂ ਆਈਆਂ ਤੇ ਜ਼ਰੂਰ ਦੱਸਿਆ ਜੀ। ਤੇ ਬਿਲਕੁਲ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੁੰਦੀ ਆ।
ਇਹਨੂੰ ਫੜਨਾ ਨਿੱਕੇ ਨਾਲ
ਅਡਰ ਕੁਆਲਿਟੀ ਮੇਰੇ ਵੀਰ ਚੈੱਕ ਕਰੋ। ਦੂਜਾ ਸੂਆ ਜਿਹੜੀ ਆ ਝੋਟੀ ਸੂਣੀ ਆ। ਥੱਲੇ ਥੁੱਲੇ ਤੁਸੀਂ ਵੇਖੋਗੇ ਬਿਲਕੁਲ ਫੱਟੇ ਲਾਈ ਫਿਰਦੀ ਕਰਮਾਂ ਵਾਲੀ।
ਫੜ ਕੇ ਰੱਖ ਨਾਲ। ਮੈਂ ਨਾ ਝੋਟੀਆਂ ਬਹੁਤੀਆਂ ਚੰਗੀਆਂ ਸੰਧੂ ਸਾਹਿਬ ਦੋਵੇਂ ਹੀ ਵੇਖੋ।
ਲਓ ਜੀ, ਕਰੋ ਚੈੱਕ, ਨਿਸ਼ਾਨੀਆਂ ਨਿਸ਼ੂਨੀਆਂ ਕਰਮਾਂ ਵਾਲੀਆਂ ਦੋਵਾਂ ਦੀਆਂ ਪੂਰੀਆਂ ਬਰਕਰਾਰ। ਫੇਸ ਕੁਆਲਿਟੀ, ਅਡਰ ਕੁਆਲਿਟੀ ਤੁਹਾਡੇ ਸਾਹਮਣੇ ਠੀਕ ਆ ਜੀ। ਆਹ ਸੰਦੀਪ ਲੈ ਜੂ ਦੇਣਾ ਜੇ 5-7,
ਇਹ ਲੈ ਜਾਓ ਪੰਜ ਸੱਤ, ਝੋਟੀ ਵੀ ਪੰਜ ਚਾਰ ਲੈ ਜਾਓ ਜੀ, ਤਿਆਰੀ ਤੇ ਬਿਲਕੁਲ।
ਆਹ ਤਿਆਰੀ ਤੇ ਆ। ਲਓ ਜੀ, ਦੂਜੇ ਦੂਜੇ ਸੂਵੇ ਝੋਟੀਆਂ ਨੇ, ਆਹ ਤਿਆਰੀ ਤੇ ਆ ਕਰਮਾਂ ਵਾਲੀ, ਠੀਕ ਆ ਜੀ। ਰੇਟ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਮੈਨੂੰ ਲੱਗਦਾ ਵੀ ਸ਼ਾਰਟ ਵੀਡੀਓ ਤੇ ਮੇਲਾ ਲੁੱਟਣ ਵਾਲੀ ਗੱਲ ਹੀ
ਲੁੱਟਿਆ ਜਾਣਾ ਸੰਧੂ ਸਾਹਿਬ। ਮੁੱਲ ਕਰਦੇ ਆਪਾਂ ਇਹਨਾਂ ਦਾ, ਰੱਬ ਤੁਹਾਡਾ ਭਲਾ ਕਰੇ, 1,25,000 25,000।
ਆ।
ਜੈਸ ਨੂੰ ਦੇ ਲਿਆ 1,12,12,000 ਦਾ।
ਮੈਨੂੰ ਲੱਗਦਾ ਵੀ ਅੱਜ ਉਤਰੇ ਭਿੱਖੀ ਮਿੰਟ ਤੱਕ ਪਤਾ ਲੱਗ ਜਾਣਾ।
ਮੈਂ ਨਾ ਸੰਧੂ ਸਾਹਿਬ ਤੁਹਾਡੇ ਜਾਣ ਦੀ ਡੇਰੇ, ਜਦੋਂ ਤੁਸੀਂ ਸ਼ੋਰ ਚਲਾਤਾ ਤੇ ਮਾਲ ਅਗਲੇ ਘਰ ਸਵੇਰੇ ਭੇਜ ਦਾਂਗੇ, ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ।
ਚਲੋ ਵੀ, ਲਓ ਜੀ, ਮੱਝਾਂ ਮੇਰੇ ਵੀਰ ਚੈੱਕ ਕਰੋ।
ਬਾਕੀ ਥਣਾਂ ਦੀ ਪਿੱਛੇ ਭਾਰ ਦੀ ਸੰਧੂ ਸਾਹਿਬ ਫੁੱਲ ਗਰੰਟੀ ਹੋਊਗੀ ਜੀ।
ਹਾਂ ਠੀਕ ਹੈ ਭਰਾ। ਲੈ ਵੀ ਸੰਦੀਪ, ਇਹ ਵੈੜ ਆਪਣੇ ਕੋਲ ਸੂਈ ਹੈ ਤਾਜੀ।
ਤਾਰੀ ਸੂਈ ਸੰਧੂ ਸਾਹਿਬ ਕੱਲ ਦੀ, ਜੇਰ ਦੀ ਪ੍ਰੋਪਰ ਵੀਡੀਓ ਸਾਰੀ ਆਪਣੇ ਕੋਲ ਹੈਗੀ ਆ।
ਠੀਕ ਹੈ ਭਰਾ।
17-18 ਕਿਲੋ ਬੌਲੀ ਹੋਊਗੀ ਗਾਂ ਥੱਲੇ।
ਲਓ ਜੀ, 17-18 ਕਿਲੋ ਬੌਲੀ ਦੇ ਥੱਲੇ ਆ, ਮਗਰ ਬੱਚਾ ਮੇਲ ਕਾਫ। ਦੂਜਾ ਸੂਆ ਦੋਸਤੋ, ਇਹ ਵੈੜ ਜਿਹੜੀ ਸੂਈ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ, ਕਾਰਡ ਹੈ ਕਿਧਰੋਂ?
ਥਣ ਵੇਖੋ ਮੇਰੇ ਵੀਰ, ਠੀਕ ਆ ਜੀ, ਦੋਹਰਾ ਹੀ ਥਣ ਲੱਗਾ ਕਰਮ ਵਾਲੀ ਨੂੰ।
ਅੱਛਾ ਅੱਛਾ, ਠੀਕ ਆ, ਠੀਕ ਹੈ ਜੀ, ਠੀਕ ਹੈ।
ਅਡਰ ਦੀ ਕੁਆਲਿਟੀ ਚੈੱਕ ਕਰੋ। ਐ 18 ਲੀਟਰ ਜਿਹੜੀ ਬੌਲੀ ਦੇ ਥੱਲੇ ਹਾਜ਼ਰ।
ਮੈਂ ਨਾ ਵਹਿੜ ਹੀ ਬੜੀ ਕੰਮ ਦੀ ਹੈ ਸੰਧੂ ਸਾਹਿਬ ਤੇ ਮੋੜ ਲਈਏ ਜੀ।
ਹਾਂ ਲੈ ਵੀ ਕਮਾਲਾ ਭਰਾ, ਇੱਕ ਬੂਥੀ, ਫੇਸ ਕੁਆਲਿਟੀ, ਆਹ ਢਾਂਚਾ ਜੇ ਇਸ ਵੈੜ ਦਾ। ਬਾਕੀ ਥਣ ਵੇਖੋ ਮੇਰੇ ਭਰਾ ਕਿਹੜਾ ਲੱਗਾ ਇਹਨੂੰ ਕਰਮ ਵਾਲੀ ਨੂੰ, ਠੀਕ ਆ ਜੀ।
ਅਲਾਦਾ ਥਣ ਲੱਗਾ ਸੰਧੂ ਸਾਹਿਬ।
ਬਹੁਤ ਅਲੰਕਾਰ ਥਣ ਲੱਗਾ। ਮਾਰੋਗੇ ਨਿਗਾਹ ਤੇ ਬਿਲਕੁਲ ਤਿਆਰੀ ਤੇ ਲੱਗਣਗੀਆਂ ਭਰਾਵਾਂ ਨੂੰ। ਕੋਈ ਇੱਕ ਦੋ ਦੋ ਚੌਂ ਦਿਨਾਂ ਤੱਕ ਆਈਆਂ ਖਲੋਤੀਆਂ ਨੇ। ਜੋੜੀ ਆ ਵੈੜਾਂ ਦੀ। ਪਿੰਡ ਸੁਰ ਸਿੰਘ ਵੀਰ ਸੰਦੀਪ ਦੇ ਫਾਰਮ ਤੇ ਪਹੁੰਚੇ ਆ, ਭੁੱਲਰ ਡੇਅਰੀ ਫਾਰਮ ਤੇ।
ਆ ਕਦੇ ਕਦੇ
ਬਾਕੀ ਵੈੜ ਜਿਹੜੀ ਬਲੈਕ ਆ ਵੀਰ ਸੰਦੀਪ, ਇਹ ਵੀ ਕਰਮਾਂ ਵਾਲੀ ਵੇਖੋ ਥੱਲੇ ਕੀ ਬਣਿਆ ਪਿਆ।
ਮੈਂ ਨਾ ਪਾਂਡੀ ਪਾਈ ਫਿਰਦੀ ਜੇ,
ਲਓ ਜੀ, ਲੇਵਿਆਂ ਦੀ ਕੁਆਲਿਟੀ ਚੈੱਕ ਕਰੋ ਤੇ ਥਣ ਵੇਖੋ ਮੇਰੇ ਭਰਾ, ਮੁੱਠੀ ਮੁੱਠੀ ਵਾਲੇ ਥਣ ਲੱਗੇ ਆ।
ਪੰਡਾ ਹੀ ਪਾਈ ਫਿਰਦੀਆਂ ਸੰਧੂ ਸਾਹਿਬ ਦੋਵੇਂ ਵਹਿੜਾਂ
ਵੈੜਾਂ ਦੋਵੇਂ ਬੇਕਮਾਲ ਆ, ਕਰੋ ਚੈੱਕ। ਬਹੁਤ ਸੋਹਣੇ ਢਾਂਚੇ ਆ, ਕੱਦ ਹਾਈਟ ਤੁਹਾਡੇ ਸਾਹਮਣੇ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਨਿੱਗਰ ਪਿੰਡੇ ਦੀਆਂ ਪਲੀਆਂ ਪਲੂਸੀਆਂ ਆ, ਨਿੱਗਰ ਹੀ ਲੇਵੇ ਆ।
ਤੇ ਨਿੱਗਰ ਹੀ ਲੇਵੇ ਆ।
ਮੁੱਲ ਦੱਸ, ਜਿਹੜੀ ਆਪਣੇ ਕੋਲ ਗਦਰੀ ਆ ਜਿਹੜੀ ਆ, ਇਹਦਾ ਕੀ ਮੁੱਲ ਆ?
76,000 ਦੀ ਦਵਾਂਗੇ ਜੀ ਇਹ ਜੱਸ ਨੂੰ, ਉਹ 70 ਦੀ।
ਆ ਜਿਹੜੀ ਵੱਛੀ ਬਲੈਕ, ਲਓ ਜੀ, ਇਹ 70,000 ਦੀ ਮਿਲ ਜੂਗੀ। ਤੇ ਉਹ ਜਿਹੜੀ ਤੁਸੀਂ ਵੇਖ ਲਈ ਵਾਈਟ ਪ੍ਰਿੰਟ ਦੇ ਵਿੱਚ, ਇਹ 76,000 ਦੀ ਆ। ਬਾਕੀ ਦੁੱਧ।